ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। 2-4 ਦਿਨ ਹੋ ਗਏ ਵਲੌਗ ਨਹੀਂ ਆਏ ਤੇ ਉਹ ਵੀ ਦੱਸੂ ਤੁਹਾਨੂੰ ਭੈਣ ਕਿਉਂ ਨਹੀਂ ਆਏ। ਤੇ ਆਜੋ ਕਰੀਏ ਗੱਲ ਭੈਣ ਨਾਲ ਚੱਲ ਕੇ। ਮੱਝਾਂ ਤੁਸੀਂ ਸਾਡੀਆਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ, ਤੇ ਬਾਕੀ ਭੈਣ ਦਾਣਾ ਪਾਈ ਜਾਂਦੀ ਆ। ਹੋਰ ਭੈਣੇ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚਲੋ ਸਾਰੇ ਵਾਹਿਗੁਰੂ ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ ਹਨਾ, ਸਾਰਿਆਂ ਦੇ ਕਾਰੋਬਾਰ ਵਿੱਚ ਵਾਧਾ ਪਾਵੇ।
ਹੂੰ
ਤੇ ਜਿਵੇਂ ਤੁਸੀਂ ਕਮੈਂਟ ਕਰਦੇ ਸਾਨੂੰ ਇੰਸਟਾ ਤੇ ਵੀ ਤੇ ਵੀ ਡਾਇਰੈਕਟ ਇਨਬਾਕਸ ਮੈਸੇਜ ਵੀ ਤੁਹਾਡੀ ਵੀਡੀਓ ਕਿਉਂ ਨਹੀਂ ਆ ਰਹੀਆਂ ਹੈਗੀਆਂ।
ਹੂੰ ਫੋਨ ਵੀ ਆਏ ਕਈਆਂ ਦੇ।
ਤੇ ਵੀਰੇ ਵੀ ਸਾਰਿਆਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਚਲੋ ਤੁਸੀਂ ਵੀ ਮੇਰੇ ਪਰਿਵਾਰ ਦੇ ਮੈਂਬਰ ਹੋ ਕਿ ਮੇਰੇ ਚਾਚਾ ਜੀ ਦੀ ਡੈਥ ਹੋ ਗਈ ਸੀਗੀ, ਇਸ ਕਰਕੇ ਫਿਰ ਮਨ ਜਾ ਨਹੀਂ ਕੀਤਾ ਹਨਾ।
ਹੂੰ
ਚਲੋ ਹੌਲੀ ਹੌਲੀ ਜਿਵੇਂ ਦਿਨ ਪੈਂਦੇ ਜਾਂਦੇ ਨੇ, ਕੁਝ ਸਾਲ ਪੈ ਜਾਂਦੇ ਨੇ, ਕੰਮ ਤਾਂ ਕਰਨੇ ਪੈਂਦੇ ਨੇ ਹਨਾ।
ਹੂੰ
ਕਬੀਲਦਾਰੀ ਚੀਜ਼ ਹੀ ਐਸੀ ਆ ਕਿ ਨਾ ਤਾਂ ਕਹਿੰਦੇ ਵੀ ਕੰਮ ਕਰੇ ਬਿਨਾਂ ਸਰਦਾ, ਨਾ ਖਾਦੇ ਬਿਨਾਂ ਸਰਦਾ।
ਹੂੰ
ਤੇ ਜਿਹੜਾ ਪਰਿਵਾਰਕ ਮੈਂਬਰ ਆਪਾਂ ਨੂੰ ਛੱਡ ਕੇ ਚਲੇ ਜਾਂਦਾ, ਉਹਦਾ ਘਾਟਾ ਤਾਂ ਕਦੇ ਵੀ ਨਹੀਂ ਪੂਰਾ ਹੁੰਦਾ। ਤੇ ਮੇਰੇ ਚਾਚਾ ਜੀ ਸੀਗੇ ਵੀ ਜਿਨ੍ਹਾਂ ਦੇ ਮੋਢਿਆਂ ਤੇ ਬੈਠ ਕੇ ਕਦੇ ਖੇਡੇ ਹੋਈਏ ਹਨਾ, ਉਂਗਲੀ ਫੜ ਕੇ ਉਹਨਾਂ ਨੇ ਤੁਰਨਾ ਸਿਖਾਇਆ ਹੋਵੇ, ਤੇ ਉਹ ਇਨਸਾਨ ਦਾ ਘਾਟਾ ਤਾਂ ਸਾਰੀ ਜ਼ਿੰਦਗੀ ਨਹੀਂ ਪੂਰਾ ਹੋ ਸਕਦਾ।
ਸਹੀ ਗੱਲ ਆ। ਹੂੰ ਸਹੀ ਗੱਲ ਆ ਭੈਣੇ।
ਕਿ ਵੀ
ਤੇ ਵੈਸੇ ਉਦਾਂ ਭੈਣ ਦਾ ਮਨ ਤਾਂ ਅੱਜ ਵੀ ਹੈ ਨਹੀਂ ਸੀ ਵੀਡੀਓ ਬਣਾਉਣ ਦਾ, ਕਿਉਂਕਿ ਥੋੜੀ ਕੱਟੀ ਆਪਣੀ।
ਹੁਣ ਵੀ ਇੱਕ ਨਾ ਕੱਟੀ ਜਿਹੜੀ ਤੁਹਾਨੂੰ ਦੱਸਿਆ ਸੀਗਾ, ਆਪਣੀ ਹਾਥੀ ਮੱਝ ਸੂਈ ਸੀਗੀ, ਸ਼ੱਬੋ ਨਾਂ ਰੱਖਿਆ ਸੀ ਮੈਂ।
ਹਾਂ ਹਾਂ।
ਅੱਜ ਉਹਨਾਂ ਨੂੰ ਅਟੈਕ ਆ ਗਿਆ ਸਵੇਰੇ।
ਹੂੰ
ਮੈਂ ਜਦੋਂ ਧਾਰ ਚੋਈ ਤੇ ਮੇਰੇ ਕੋਲੇ ਖੜੀ ਖੜੀ ਰਹੀ ਆਰਾਮ ਨਾਲ, ਦੁੱਧ ਚੁੰਗਿਆ ਉਹਨੇ ਐਵੇਂ। ਤੇ ਰਾਤ ਜਦੋਂ ਦੇ ਭੱਜੀ ਆਈ, ਉਹਨੂੰ ਸ਼ੱਬੋ ਕਹਿ ਦਿੰਦੇ, ਦੇਖ ਲਾ ਥੋੜੇ ਕੁ ਦਿਨਾਂ, 7 ਦਿਨਾਂ ਦੀ ਸੀ, ਉਹਨੂੰ ਐ ਪਤਾ ਲੱਗ ਗਿਆ ਸੀਗਾ ਵੀ ਮੈਨੂੰ ਇਹ ਸ਼ੱਬੋ ਕਹਿੰਦੇ ਨੇ, ਭੱਜੀ ਆਉਂਦੀ ਸੀਗੀ।
ਹੂੰ ਹੂੰ
ਕਮਲ 10 ਮਿੰਟਾਂ 'ਚ ਹੀ, ਤੂੰ ਤਾਂ ਹਜੇ ਉੱਤਰ ਕੇ ਆਇਆ ਨਹੀਂ ਸੀਗਾ, ਜੀਭ ਉਹਦੀ ਬਾਹਰ ਆ ਗਈ, ਅੱਖਾਂ ਉਹਦੀਆਂ ਐ ਹੋ ਗਈਆਂ।
ਹੂੰ
ਮੈਂ ਕਿਹਾ ਚੱਲ ਵੀ ਗਰਮੀ ਹੈਗੀ, ਗਰਮੀ ਕਰਕੇ ਵੀ ਦੁੱਧ ਗਰਮਾ ਬੌਲੀ ਕਰਕੇ ਨਾ ਹੋ ਗਿਆ ਹੋਵੇ।
ਗਰਮੀ ਆ। ਹਾਂ ਹਾਂ।
ਮੈਂ ਸਿਰ ਤੇ ਪਾਣੀ ਪਾਇਆ ਤੇ ਵੀ ਸਰੀਰ ਤੇ ਸਾਰੇ ਤੇ ਠੰਡਾ ਪਾਣੀ ਪਾਤਾ।
ਹੂੰ
ਫਿਰ ਮੈਨੂੰ ਪਿੰਦਰ ਕਹਿੰਦੇ ਵੀ ਤੂੰ ਐਂ ਕਰ ਸੋਦੀ ਪੇ ਵੀ ਮੂੰਹ 'ਚ ਪਾਣੀ ਪਾ ਦੇ ਥੋੜਾ ਜਿਹਾ, ਵੀ ਕੀ ਪਤਾ ਗਰਮੀ ਕਰਕੇ।
ਹੂੰ ਹੂੰ
ਕਮਲ ਮੈਂ ਤੂੰ ਯਕੀਨ ਮੰਨੀ, ਦੋ ਚੂਲੀਆਂ ਪਾਣੀ ਦੀਆਂ ਪਾਤੀਆਂ, ਨਾਲ ਦੀ ਨਾਲ ਪੂਰੀ ਹੋ ਗਈ ਉਹ।
ਅੱਛਾ ਭੈਣੇ।
ਫਿਰ ਮਨ ਬਹੁਤ ਉਦਾਸ ਹੋਇਆ। ਪਤਾ ਮੈਨੂੰ ਕੀ ਸੀਗਾ, ਸੁਲਤਾਨ ਦਾ ਟੀਕਾ ਭਰਾਇਆ ਹੋਇਆ ਸੀ ਉਹਦੇ, ਮੈंने ਸੀ ਵੀ 4 ਮਹੀਨਿਆਂ 'ਚ ਮੈਂ ਬੋਤੇ ਵਰਗੀ ਕੱਟੀ ਕਰ ਦੂੰਗੀ।
ਹੂੰ ਹੂੰ ਹੂੰ
ਕਹਿੰਦੇ ਵੀ ਕਦੇ ਮਨ ਆਈਆਂ ਪੂਰੀਆਂ ਨਹੀਂ ਹੁੰਦੀਆਂ, ਜਿਵੇਂ ਆਪਾਂ ਕਹਿੰਦੇ ਮੂੰਹੋਂ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ।
ਮੌਤ ਵੀ ਨਹੀਂ ਮਿਲਦੀ।
ਕੱਟੀ ਇੰਨੀ ਸੋਹਣੀ ਸੀਗੀ, ਜਮਾਂ ਪਿਓਰ ਕਾਲੀ, ਇੱਕ ਵਾਲ ਵੀ ਚਿੱਟਾ ਨਹੀਂ ਸੀ।
ਹੂੰ
ਤੇ ਮਨ ਇੰਨਾ ਦੁਖੀ ਹੋਇਆ ਮੇਰਾ ਤੇ ਪਿੰਦਰ ਦਾ ਬਹੁਤ ਜ਼ਿਆਦਾ। ਤੁਸੀਂ ਤਾਂ ਚੱਲ ਉਦੋਂ ਪਏ ਸੀਗੇ, ਸਵੇਰੇ ਸਵੇਰੇ ਚੀਜ਼ ਹੋਈ ਆ, ਧਾਰ ਤੋਂ ਬਾਅਦ ਹੀ ਧਾਰ ਵੇਲੇ ਮੇਰੇ ਕੋਲ ਖੜੀ ਰਹੀ।
ਹੂੰ ਹੂੰ
ਫਿਰ ਕਿ ਮੱਝ ਇਹੋ ਜੀ ਆ, ਮੈਨੂੰ ਉਮੀਦ ਨਹੀਂ ਸੀਗੀ। ਤੇ ਇਹ ਨਾ ਜਦੋਂ ਤੱਕ ਤੋਕੜ ਹੁੰਦੀ ਆ, 7ਵੇਂ ਮਹੀਨੇ ਤੱਕ ਇਹ ਦੁੱਧ ਦਿੰਦੀ ਆ।
ਹੂੰ
ਇਹ ਦੋ ਸੂਏ, ਇਹ ਹੁਣ 5ਵੇਂ ਸੂਏ ਸੂਈ ਆ। ਦੋ ਸੂਏ ਤਾਂ ਇਹ ਜਿੱਥੋਂ ਲੈ ਕੇ ਆਂਦੀ ਸੋਨਾ ਕੋਲੇ ਸੀ, ਤੀਜਾ ਸੂਆ ਹੁਣ ਮੇਰੇ ਕੋਲੇ ਹੈਗਾ। ਦੋ ਸੂਏ ਨੇ ਕੱਟੇ ਹੀ ਦਿੱਤੇ ਆ ਪਹਿਲਾਂ।
ਹੂੰ
ਤੇ ਹੁਣ ਇਹ ਮੈਨੂੰ ਵੀ ਚੱਲ ਐ ਸੀ ਵੀ ਚੱਲ ਇਸ ਵਾਰ ਕੱਟੀ ਦਿੱਤੀ ਆ, ਖੁਸ਼ੀ ਬਹੁਤ ਸੀ।
ਹੂੰ
ਕਹਿੰਦੇ ਖੁਸ਼ੀ ਨਾਲ ਫਿਰ ਗਮ ਵੀ ਆਉਂਦਾਗਾ ਹਨਾ।
ਸਹੀ ਗੱਲ ਆ।
ਤੇ ਮੈਨੂੰ ਤਾਂ ਉਹਦਾ ਵੀ ਆਪਦੇ ਪਰਿਵਾਰਕ ਮੈਂਬਰ ਨੂੰ ਜੋ ਪਰਿਵਾਰਕ ਮੈਂਬਰ ਛੱਡ ਕੇ ਜਾਂਦਾ, ਉਹ ਵੀ ਉਹਦਾ ਦੁੱਖ ਲੱਗਿਆਗਾ।
ਹੂੰ
ਤੇ ਉਹ ਜਦੋਂ ਚੁਕਾਈ ਹੈ, ਮੈਂ ਤਾਂ ਦੇਖੀ ਵੀ ਨਹੀਂ ਹੈਗੀ ਵਿਚਾਰੀ, ਮੇਰਾ ਦਿਲ ਨਹੀਂ ਕੀਤਾ ਹੈਗਾ।
ਹੂੰ ਵੀ ਚਲੋ ਆਪਾਂ ਨੂੰ ਇੰਨਾ ਪਿਆਰ ਮਿਲਦਾ ਹਨਾ ਆਪਾਂ ਨੂੰ ਵੀਡੀਓ, ਮੈਂ ਤਾਂ ਭੈਣ ਨੂੰ ਤਾਂ ਕਹਿੰਦਾ ਨਹੀਂ, ਭੈਣ ਦਾ ਜਮਾ ਮਨ ਹੈ ਨਹੀਂ ਸੀ ਅੱਜ।
ਹਾਂ, ਫਿਰ ਮੈਨੂੰ ਇਹ ਕਹਿੰਦੇ, ਮੈਨੂੰ ਇਹ ਡਰ ਸੀ ਕਮਲ ਵੀ ਇਹਨੇ ਮਿਲਣਾ ਨਹੀਂ। ਕਿਉਂ ਇਹ ਆਪਾਂ ਨੂੰ ਪਤਾ ਹੁੰਦਾ ਵੀ ਜੇ ਵਿੱਚ ਪਸ਼ੂ ਤਾਂ ਨਾ ਚਾਟ ਤੇ ਪੈ ਜਾਂਦੇ ਨੇ, ਬਸ ਭੈਣੇ ਤੈਨੂੰ ਬਹੁਤ ਦਾਣਾ ਪਾਤਾ ਮੈਂ, ਵਿੱਚ ਪਸ਼ੂ ਚਾਟ ਤੇ ਪੈ ਜਾਂਦੇ ਨੇ। ਕਮਲੇ ਚਾਟ ਦਾ ਲਾਲਚ ਨਹੀਂ ਕਰਦੀ, ਇਹ ਆਪਦੇ ਬੱਚੇ ਦੀ ਬਾਹਲਾ ਮੋਹ ਕਰਦੀ ਹੈ। ਫਿਰ ਮੈਂ ਨਾ ਉਹ ਆਪਣੀ ਆ ਜਿਹੜੀ ਉਹ ਝੋਟੀ ਖੜੀ ਹੈਗੀ, ਉਹਦੀ ਕੱਟੀ ਸੀ ਆਹ।
ਠੀਕ ਹੈ।
ਇਹ ਹਜੇ ਮਹੀਨੇ ਦੀ ਹੋਈ ਨਹੀਂ ਹੈਗੀ, ਛੋਟੀ ਹੈ ਵਿਚਾਰੀ। ਇਹ ਐ ਤਾਂ ਲੱਗਦੀ ਸੁੱਕੀ ਜਿਹੀ ਨਾ ਵੀ ਮੰਨ ਲਓ ਮੈਂ ਵਾਲ ਕੱਟਤੇ ਸੀ ਵੀ ਚਿਚੜੀ ਜੂੰ ਨਾ ਪਵੇ, ਗਰਮੀ ਦਾ ਮੌਸਮ ਹੈ, ਵੀ ਤੇਲ ਤੂਲ ਲਾਉਣੀ ਹੁੰਦੀ ਆ ਮੈਂ। ਮੈਂ ਇਹਨੂੰ ਜਦੋਂ ਪਾਈ, ਇੱਕ ਚੀਜ਼ ਇਹ ਵੀ ਦੱਸਣਾ ਚਾਹੁੰਦੀ ਹਾਂ, ਜਿਵੇਂ ਆਪਾਂ ਮੂਹਰੇ ਜਿਹੀ ਨਹੀਂ ਬਣਾ ਲੈਂਦੇ ਹੁੰਦੇ ਵੀ ਪਸ਼ੂ ਦਾ ਗਲ ਜਿਹਾ ਵੱਢ ਕੇ ਕਟਰੂ ਦਾ, ਵੀਰੇ ਉਹ ਚੀਜ਼ ਨਾ ਕਰਿਆ ਕਰੋ।
ਠੀਕ ਹੈ।
ਠੀਕ ਹੈ, ਵੀ ਮੈਂ ਅੱਜ ਤਜਰਬਾ ਕਰ ਲਿਆ ਵੀ ਏਦੂੰ ਵੀ ਅੜਬੀ ਵੀ ਮੈਂਸ ਹੋ ਨਹੀਂ ਸਕਦੀ ਹੈਗੀ, ਮੈਨੂੰ ਪਤਾ, ਪ੍ਰੈਕਟੀਕਲ ਮੈਂ ਕਰ ਲਿਆ। ਮੈਨੂੰ ਡਰ ਸੀ ਜਦੋਂ ਇਹ ਰਿੰਗੀ ਜਿਹੀ, ਮੈਂ ਕਿਹਾ ਚਲੋ ਦੇਖਦੀ ਹਾਂ, ਕੱਟੀ ਮੈਂ ਛੱਡੀ। ਨਾਲ ਦੀ ਨਾਲ ਇੱਕ ਚੀਜ਼ ਤਾਂ ਇਹ ਕਰਿਆ ਕਰੋ, ਹੁਣ ਜਿਵੇਂ ਪਸ਼ੂ ਆਪਣਾ ਪਿਸ਼ਾਬ ਕਰਦਾਗਾ, ਉਹਨੂੰ ਡੱਬੇ 'ਚ ਪਾ ਲਿਆ ਕਰੋ। ਡੱਬੇ 'ਚ ਪਾ ਕੇ ਜਾਂ ਇਹਦਾ ਦੁੱਧ ਹੁੰਦਾਗਾ, ਉਹਦੀ ਨਾਲ ਦੀ ਨਾਲ ਚੋ ਕੇ ਸਮੈਲ ਪਸ਼ੂ ਦੇ ਲਾਉਣ ਤੋਂ ਪਹਿਲਾਂ ਪਹਿਲਾਂ ਉਹਦੇ ਪਿੰਡੇ ਤੇ ਲਾ ਦਿਓ ਸਾਰਾ।
ਪਿੰਡੇ ਤੇ ਲਾ ਦਿਓ।
ਮੈਂ ਨਾਲ ਦੀ ਨਾਲ ਧਾਰਾਂ ਕੱਢ ਕੱਢ ਕੇ ਸਾਰੀਆਂ ਉਹਦੇ ਪਿੰਡੇ ਤੇ ਥੱਪਤਾ, ਇਹਨੇ ਨਾਲ ਦੀ ਨਾਲ ਲਾ ਲਿਆ। ਚੱਲ ਹੁਣ ਇਹ ਕੱਟੀ ਇਹਨੇ ਲੈ ਲਈ।
ਠੀਕ ਹੈ।
ਇਹਨੇ ਇਹ ਕੱਟੀ ਲੈ ਲਈ ਵੀ ਚੱਲ ਪਰਮਾਤਮਾ, ਮੈਂ ਵਾਹਿਗੁਰੂ ਨੂੰ ਸੁੱਖਿਆ ਜਿੱਥੇ ਆਪਾਂ ਦੁੱਧ ਪਾ ਕੇ ਆਉਣਾ, ਬਾਬਾ ਜੀ ਦੇ ਗੁਰਦੁਆਰਾ ਸਾਹਿਬ ਹੀ ਜਾਂਦੇ ਆਪਾਂ, ਹੋਰ ਕਿਤੇ ਨਹੀਂ ਜਾਂਦੇ ਹੈਗੇ। ਵੀ ਬਾਬਾ ਜੀ ਚਲੋ ਆਪਾਂ ਸੁੱਖਦੇ ਹੁੰਦੇ ਹਾਂ, ਬਾਬਾ ਜੀ ਸਿਰਫ ਮੈਂ ਡੱਬਾ ਦੇ ਕੇ ਜਾਊਂਗੀ, ਇਹ ਦੁੱਧ ਵੀ ਇਹਦਾ ਪਾ ਕੇ ਆਉਣਾ ਮੈਂ। ਅਸੀਂ ਘਰੇ ਘਰੇ ਹੀ ਵਰਤਦੇ ਹਾਂ, ਅਸੀਂ ਓਨਾ ਚਿਰ ਦੁੱਧ ਕਿਸੇ ਨੂੰ ਦੇ ਨਹੀਂ ਸਕਦੇ ਜਿੰਨਾ ਚਿਰ ਅਸੀਂ ਵੀ ਆਪਦੇ ਸਿੱਧ ਭੋਈ ਬਾਬਾ ਜੀ ਦੇ ਪਾ ਕੇ ਨਹੀਂ ਆਉਂਦੇ, ਅਸੀਂ ਕਿਸੇ ਨੂੰ ਦੁੱਧ ਨਹੀਂ ਪਿਆ ਸਕਦੇ ਹੈਗੇ।
ਠੀਕ ਆ ਭੈਣੇ।
ਤੇ ਪਰ ਅੱਜ ਵੀ ਕੱਟੀ ਇਹਨੇ, ਮੈਨੂੰ ਖੁਸ਼ੀ ਆ, ਚੱਲ ਵਿਚਾਰੀ ਦੀ ਵੀ ਇੱਕ ਮਾਂ, ਇਹ ਵੀ ਮਾਂ ਗੀ। ਤੇ ਕਹਿੰਦੇ ਵੀ ਦਰਦ ਤਾਂ ਇਹਨਾਂ ਦਾ ਵੀ ਓਡਾ ਹੀ ਹੁੰਦਾਗਾ, ਆਪਣੇ ਜਿੰਨਾ ਹੀ ਦਰਦ ਇਹਨਾਂ ਦਾ। ਪਰ ਇਹਨੇ ਫੇਰ ਵੀ ਸਬਰ ਵੀ ਚਲੋ ਅੱਖਾਂ ਓਹਲੇ ਜਦੋਂ ਉਧਰ ਹੁੰਦੇ ਨੇ ਆਪਣੇ ਕਟਰੂ, ਮੈਂ ਕੱਟੀ ਲਾਤੀ, ਚਲੋ ਇਹਦਾ ਦੁੱਧ ਇਹਨੂੰ ਸਮੈਲ ਹੀ ਆਪਦੀ ਆਈ। ਠੀਕ ਹੈ, ਇਹਨੇ ਦੁੱਧ ਲਾ ਲਿਆ ਤੇ ਵੀ ਤਾਂ ਕਰਕੇ ਚੱਲ ਇਹਨੇ ਕੱਟੀ ਲੈ ਲਈ, ਪਰ ਫੇਰ ਵੀ ਇਹ ਝਾਕਦੀ ਤਾਂ ਹੈਗੀ ਐ। ਇੱਕ ਇਹਦੀ ਆਦਤ ਹੈ, ਟੇਢੀ ਹੋ ਕੇ ਖੜਦੀ ਹੁੰਦੀ ਐ ਇਹ, ਮੈਨੂੰ ਫੇਰ ਵੀ ਇਹ ਦਰਦ ਆਪ ਵਾਂਗੂ ਲੱਗਦਾ ਵੀ।
ਠੀਕ ਹੈ ਭੈਣੇ। ਤੇ ਭੈਣੇ ਹੋਰ ਆ ਨਾ, ਜਿਵੇਂ ਵਿੱਚ ਕਈ ਭੈਣ ਭਰਾ ਕਮੈਂਟ ਕਰਦੇ ਆ ਨਾ ਵੀ ਗਰਮੀਆਂ 'ਚ ਇਹਨਾਂ ਨੂੰ ਕੀ ਪਾਇਆ ਕਰੀਏ ਆਪਾਂ?
ਵੀਰੇ ਮੈਂ ਤਾਂ ਵਾਰ-ਵਾਰ ਇਹੀ ਦੱਸਦੀ ਆ, ਇੱਕ ਪਹਿਲਾਂ ਪਾਈ ਸੀ, ਇੱਕ ਵਿਦਵਾਨ ਪਤਾ ਕੀ ਕਹਿੰਦਾ, ਵੀਰੇ ਆਪਾਂ ਮਾੜੀ ਗੱਲ ਤਾਂ ਕਿਸੇ ਨੂੰ ਵੀ ਨਹੀਂ ਕਹਿੰਦੇ। ਇੱਕ ਭੈਣ ਨੇ ਨਾ ਮੈਨੂੰ ਕਈ ਦਿਨ ਪਹਿਲਾਂ ਮੈਸੇਜ, ਮੈਨੂੰ ਜਿੰਨੀ ਕੁ ਨੌਲੇਜ ਹੁੰਦੀ ਆ, ਆਪਾਂ ਓਨਾ ਕੁ ਦੱਸਦੇ ਹੁੰਦੇ ਆ, ਕਿਉਂਕਿ ਮੈਂ ਨਾ ਤਾਂ ਡਾਕਟਰ ਆਂਗੀ ਹਨਾ, ਨਾ ਕੋਈ ਹੋਰ, ਜਿੰਨਾ ਪ੍ਰੈਕਟੀਕਲ ਮੈਂ ਆਪਦੇ ਪਸ਼ੂਆਂ ਤੇ ਕਰਦੀ ਹੁੰਦੀ ਆ, ਮੈਂ ਉਹੀ ਚੀਜ਼ ਦੱਸਦੀ ਹੁੰਦੀ ਆ।
ਓਨਾ ਕੁ, ਹਾਂ।
ਕਿਉਂਕਿ ਮੈਂ ਜੇ ਗਲਤ ਕਿਸੇ ਨੂੰ ਨੌਲੇਜ ਦੇਤੀ ਜਾਂ ਤਰੀਕਾ ਆਪਦੇ ਮਨੋਂ ਹੀ ਕਹਿਤਾ ਵੀ ਬਈ ਅਗਲੇ ਦਾ ਪਸ਼ੂ ਦਾ ਨੁਕਸਾਨ ਹੋਵੇ। ਮੈਨੂੰ ਕਿਸੇ ਭੈਣ ਦਾ ਫੋਨ ਆਇਆ ਕਿ ਭੈਣੇ ਭਾਰ ਪੈਂਦਾ ਸਾਡੀ ਮੱਝ ਦੇ, ਮੈਂ ਵੀਰੇ ਡਾਕਟਰ ਤੋਂ ਨੌਲੇਜ ਲਓ, ਕਿਉਂਕਿ ਮੇਰੇ ਕੋਲੇ ਇੱਕ ਝੋਟੀ ਸੀਗੀ, ਕਹਿੰਦੀ ਕਹਾਉਂਦੀ ਬਹੁਤ ਸੋਹਣੀ ਝੋਟੀ ਸੀਗੀ, ਬੂਰੀ ਝੋਟੀ ਵੀਰੇ, ਉਹਦੇ ਮੈਂ ਕਮਲ ਮਹਿੰਗੀ ਤੋਂ ਮਹਿੰਗੀ ਦਵਾਈ ਵੀ ਉਹ ਪਟਿਆਲੇ ਕੋਲੋਂ ਲੈ ਕੇ ਆਉਂਦੇ ਹੁੰਦੇ ਸੀਗੇ, ਪਰ ਉਹਦੇ ਭਾਰ ਪੈਣੋਂ ਨਹੀਂ ਹਟਿਆ।
ਤੇ ਭੈਣੇ ਵੀ ਭਾਰ ਦਾ ਕੋਈ ਇਲਾਜ ਹੈਗਾ ਜਾਂ ਨਹੀਂ ਹੈਗਾ?
ਮੈਨੂੰ ਨਹੀਂ ਲੱਗਦਾ ਕਮਲ ਹੋਊਗਾ। ਮੈਂ ਤਾਂ ਨਾ ਉਹਦੇ ਜਦੋਂ ਮੈਨੂੰ ਆਏ ਫੇਰ ਕਹਿੰਦੇ ਰਹੇ ਵੀ ਦਵਾਈ ਨਾਲ ਜਿੰਨਾ ਚਿਰ ਵੀ ਪਸ਼ੂ ਸੂੰਦਾ ਨਹੀਂ ਓਨਾ ਚਿਰ ਹੀ ਪਊਗਾ, ਵੀ ਬਾਅਦ ਚ ਹਟ ਜੂ।
ਹਟ ਜੂ।
ਫੇਰ ਤਾਂ ਉਹਦਾ ਉਦੋਂ ਵੀ ਬੁਰਾ ਹਾਲ ਹੋ ਗਿਆ ਸੀਗਾ।
ਠੀਕ ਹੈ।
ਉਹ ਝੋਟੀ ਦਾ। ਫਿਰ ਉਹ ਬਸ ਕਾਲੇ ਨੂੰ ਦੇ ਵੇਚਤੀ ਸੀ ਮੈਂ, ਫਿਰ ਮੈਥੋਂ ਘਰੇ ਉਹ ਦੇਖੀ ਨਹੀਂ ਜਾਂਦੀ ਸੀਗੀ, ਫਿਰ ਮੈਂ ਵੇਚਤੀ ਸੀਗੀ। ਕਿਉਂਕਿ ਪਹਿਲਾਂ ਤਾਂ 9 ਮਹੀਨੇ ਮੈਂ ਉਹਦੇ ਨਾਲ ਊਂ ਕੱਢੇ, ਐ ਰੱਸੀਆਂ ਪਾ ਕੇ, ਉਹ ਬੈਂਤ ਦੀ ਮੋਟੀ ਰੱਸੀ ਪਾਈ, ਜੇ ਪਤਲੀਆਂ ਰੱਸੀਆਂ ਪਾਉਣੇ ਆ ਫਿਰ ਉਹ ਐਵੇਂ ਨਾ ਟੋਏ ਪੈ ਜਾਂਦੇ ਨੇ। ਮੈਂ ਤਾਂ ਲੀਰਾਂ ਬੰਨ੍ਹ ਬੰਨ੍ਹ ਕੇ ਵੀ ਉਹਨੂੰ ਕੋਈ ਤਕਲੀਫ ਵੀ ਨਾ ਹੋਵੇ ਕੱਚੇ ਚ ਬੰਨ੍ਹਦੀ। ਕਿਉਂ ਭਾਰ ਦਾ ਇਹ ਕੰਮ ਹੁੰਦਾ, ਜੇ ਭਾਰ ਨੂੰ ਇੱਕ ਵਾਰੀ ਮਿੱਟੀ ਲੱਗ ਗਈ ਉਹਨੇ ਹੋਰ ਵਧੀ ਜਾਣਾ, ਵਧੀ ਜਾਣਾ ਜ਼ਿਆਦੇ। ਫਿਰ ਆਪ ਦੇਖੋ ਆਪਾਂ ਨੂੰ ਜਦੋਂ ਉਹ ਪਸ਼ੂ ਤਕਲੀਫ 'ਚ ਹੁੰਦਾ, ਤਾਂ ਫਿਰ ਉਹ ਨਾ ਦੁੱਧ ਤਾਂ ਉਹਨੇ ਵਧਣਾ ਹੀ ਕੀ ਹੈ, ਦੁੱਧ ਨਹੀਂ ਵੱਧਦਾ ਹੈਗਾ।
ਸਹੀ ਗੱਲ ਆ। ਤੇ ਭੈਣੇ ਜਿਵੇਂ ਹਨਾ ਇੱਕ ਹੋਰ,
ਹਾਂ, ਮੈਂ ਉਹ ਗੱਲ ਤੈਨੂੰ ਦੱਸਦੀ ਸੀ ਵਿੱਚ ਸੱਚ, ਮੈਨੂੰ ਫੋਨ ਆਇਆ ਸੀ ਭੈਣ ਦਾ, ਬਹੁਤ ਦੂਰੋਂ ਸੀ, ਮੈਂ ਪਿੰਡ ਭੁੱਲ ਗਈ। ਉਹ ਕਹਿੰਦੇ ਭੈਣੇ ਵੀ ਸਾਡੀ ਗਾਈ ਰਹਿੰਦੀ ਨਹੀਂ ਹੈਗੀ, ਵੀ ਐਵੇਂ ਕਰਕੇ ਕੀ ਗੱਲਬਾਤ, ਕਿਵੇਂ ਦੁੱਧ ਘਟ ਗਈ, ਕੀ ਕਰੀਏ? ਮੈਂ ਕਿਹਾ ਤੁਸੀਂ ਵੀ ਕਿਸੇ ਵੀ ਕੰਪਨੀ ਦਾ, ਜਿਵੇਂ ਆਪਾਂ ਮਿਹਨਤ ਸਤਾਈ ਪਾਉਣੇ, ਵੀ ਕੋਈ ਵੀ ਕੰਪਨੀ ਜਿਹੜੇ ਤੇ ਤੁਹਾਨੂੰ ਯਕੀਨ ਆ ਤੁਸੀਂ ਉਹ ਪਾ ਲਓ, ਆਪਾਂ ਨਹੀਂ ਕਹਿੰਦੇ ਹੈਗੇ ਵੀ ਆਹੀ ਪਾਓ। ਫਿਰ ਅਗਲਾ ਇਹ ਕਹਿ ਦਿੰਦਾ, ਵਿੱਚ ਵਿਦਵਾਨ ਕਹਿ ਦਿੰਦੇ ਨੇ ਕਿ ਤੁਸੀਂ ਪ੍ਰਮੋਸ਼ਨ ਕਰਦੇ ਹੋ। ਇੱਕ ਚੀਜ਼ ਹੋਰ ਹੁੰਦੀ ਹੈ ਵੀ ਚਲੋ ਜਿਹੜਾ ਬੰਦਾ ਸੋਸ਼ਲ ਮੀਡੀਆ ਤੇ, ਅੱਜ ਮੈਨੂੰ ਕਈ ਭੈਣ ਬੁਟੀਕ ਵਾਲੀਆਂ ਦੇ ਫੋਨ ਆਏ, ਭੈਣੇ ਤੁਸੀਂ ਕਿੰਨੇ ਪੈਸੇ, ਕਿਵੇਂ, ਕੀ ਗੱਲਬਾਤ? ਮੈਂ ਕਿਹਾ ਵੀਰੇ ਇੱਕ ਤਾਂ ਬੰਦੇ ਦਾ ਨਵਾਂ ਕਾਰੋਬਾਰ ਹੁੰਦਾ, ਠੀਕ ਹੈ ਕਮਲ, ਉਹਦਾ ਗਲ ਵੱਢਣਾ ਵੀ ਸਹੀ ਨਹੀਂ ਹੈਗਾ। ਚਲੋ ਮੰਨ ਲਓ ਆਪਣੀ ਵੀ ਜੌਬ ਆ, ਇਹ ਚੀਜ਼ ਵੀ ਜ਼ਰੂਰੀ ਹੈ ਹਨਾ ਦੱਸਣੀ। ਵੀ ਆਪਾਂ ਇਹ ਕਹਿ ਦਿੰਦੇ ਨੇ ਭੈਣੇ ਵੀ ਤੁਸੀਂ ਹੋਰਾਂ ਤੋਂ, ਉਹ ਕਹਿੰਦੇ ਭੈਣੇ ਪੈਸੇ ਬਹੁਤ ਮੰਗਦੇ ਨੇ, ਬਹੁਤ ਜ਼ਿਆਦੇ। ਮੈਨੂੰ ਅੱਜ ਪਤਾ ਇੱਕ ਭੈਣ ਕਹਿੰਦੀ ਭੈਣੇ ਤੂੰ ਐਂ ਕਰੀ, ਤੈਨੂੰ ਮੈਂ ਸੂਟ ਭੇਜ ਦੂੰ। ਮੈਂ ਫਿਰ ਕਮਲ ਕਹੂ ਤੂੰ ਤਾਂ ਸੂਟ ਮੰਗਾ ਲਿਆ, ਹੁਣ ਮੈਂ ਵੀ ਸੂਟ ਪਾਵਾਂ। ਮੈਂ ਕਿਹਾ ਕੋਈ ਦਿੱਕਤ ਨਹੀਂ ਭੈਣੇ, ਸੂਟ ਵੀ ਨਾ ਭੇਜੀ, ਮੈਂ ਤੇਰੀ ਸਟੋਰੀ ਵੀ ਪਾਉਂਗੀ, ਕੋਈ ਚੱਕਰ ਹੀ ਨਹੀਂ ਹੈਗਾ ਹਨਾ। ਸੂਟ ਦੀ ਕਿੱਡੀ ਕੁ ਗੱਲ ਆ, ਤੂੰ ਮੈਨੂੰ 1000 ਦਾ ਭੇਜ ਦੇਂਗੀ, 1500 ਦਾ ਭੇਜ ਦੇਂਗੀ, 2000 ਦਾ ਭੇਜ ਦੇਂਗੀ ਹਨਾ, ਤੇਰਾ ਕੰਮ ਅੱਗੇ ਵਧੇ, ਮੈਨੂੰ ਇਦੋਂ ਵੱਧ ਖੁਸ਼ੀ ਕੋਈ ਵੀ ਨਹੀਂ ਹੈਗੀ। ਸਾਡੀਆਂ ਭੈਣਾਂ ਅੱਗੇ ਆਉਣ, ਉਹ ਘਰ
ਵੀ ਇਦਾਂ ਵੀ ਜ਼ਰੂਰਤਮੰਦ ਦੀ ਮਦਦ
ਕਰਨੀ ਚਾਹੀਦੀ ਹੈ। ਪੈਸਾ ਜ਼ਿੰਦਗੀ 'ਚ ਜ਼ਿਆਦਾ ਅਹਿਮੀਅਤ ਨਹੀਂ ਰੱਖਦਾ। ਜੇਕਰ ਆਪਾਂ ਨੂੰ ਚਾਰ ਲੋਕ ਜਾਣਦੇ ਨੇ, ਠੀਕ ਆ, ਆਪਣੇ ਵੀਡੀਓ ਪਾਉਣ ਨਾਲ ਅਗਲੇ ਦਾ ਘਰ ਚੱਲਦਾ, ਤੇ ਇਦੋਂ ਵੱਡੀ ਗੱਲ ਕੀ ਹੋ ਸਕਦੀ ਹੈ ਹਨਾ।
ਉਹ ਇਦਾਂ ਹੁੰਦਾ ਭੈਣੇ ਹਨਾ ਵੀ ਚਲੋ ਜਿਹਦੇ ਕੋਲ ਤਾਂ ਹੈਗਾ, ਚਲੋ ਆਪਾਂ ਨਹੀਂ ਕਹਿੰਦੇ ਵੀ ਲਓ ਹਨਾ,
ਹਾਂ, ਜਿਹਦੇ ਕੋਲ ਵਧੀਆ ਸਰਦਾ ਵਰਦਾ, ਜਿਹਦੇ ਕੰਮ ਉਹ ਦੇ ਵੀ ਸਕਦਾ, ਜਿਹਦੇ ਕੋਲ ਵਿਚਾਰੇ ਕੋਲ ਹੈ ਹੀ ਨਹੀਂਗਾ, ਉਹ ਮਜਬੂਰ ਹੋਏ ਨੂੰ ਦੇਣੇ ਤਾਂ ਪੈਣਗੇ, ਠੀਕ ਆ, ਪਰ ਉਹਦਾ ਗਲ ਨਾ ਵੱਢੋ।
ਗਲ ਨਾ ਵੱਢੋ।
ਜੇ ਉਹ ਤੇ ਫ੍ਰੀ ਚ ਇੱਕੋ ਮੁੰਡਾ ਜਿਹਨੇ ਹੁਣ ਆਪਣੇ ਤੋਂ ਉਹ ਬਣਾਈਆਂ ਸੀ ਆਪਾਂ ਚਗਾਠਾਂ ਜੋੜੀਆਂ ਬਣਵਾਈਆਂ ਸੀ, ਉਹਦਾ ਜਦੋਂ ਅਸੀਂ ਕੰਮ ਦੇਖਿਆ ਜਾ ਕੇ, ਇੰਨਾ ਗਰੀਬ ਵਿਚਾਰਾ ਬਹੁਤ ਜ਼ਿਆਦਾ। ਉਹ ਕਹਿੰਦਾ ਭੈਣੇ ਮੈਥੋਂ 10-10 ਹਜ਼ਾਰ ਮੰਗ ਲਿਆ। ਕਹਿੰਦਾ ਭੈਣੇ ਤੁਸੀਂ ਕਿੰਨੇ ਪੈਸੇ ਲਓਗੇ? ਅਸੀਂ ਹੋਰ ਚੈਨਲਾਂ ਤੇ ਵੀ ਪਵਾਈ, ਨਾਲ ਵੀ ਉਹ ਗੁਰਜਿੰਦਰ ਮੁੰਡੇ ਤੋਂ ਪਵਾਈ, ਅਸੀਂ 1 ਰੁਪਿਆ ਨਹੀਂ ਲਿੱਤਾ। ਮੁੰਡੇ ਦਾ ਫੋਨ ਨੰਬਰ ਦਿੱਤਾ, ਉਹਨੂੰ ਫੋਨ ਕਰਕੇ ਪੁੱਛ ਲਿਓ। ਵੀ ਇਹ ਚੀਜ਼ ਨਹੀਂ ਹੁੰਦੀ ਬਾਈ, ਜਿਹੜਾ ਤਾਂ ਜਿੰਨੇ ਕੁ ਜੋਗਾ ਹੈਗਾ ਗਾ, ਚੱਲ ਮੰਨ ਲਾ ਮੈਂ ਪ੍ਰਮੋਸ਼ਨ ਕਰਾਉਣੀ ਹੈ, ਚੱਲ ਪ੍ਰਮਾਤਮਾ ਨੇ ਆਪਾਂ ਨੂੰ ਜਿੰਨੇ ਕੁ ਜੋਗੇ ਕੀਤਾ ਆਪਾਂ ਦੇ ਵੀ ਸਕਦੇ ਹਾਂ ਦੋ ਪੈਸੇ ਹਨਾ। ਵੀ ਜਿਹੜਾ ਤਾਂ ਦੇਣ ਯੋਗ ਹੈਗਾ ਉਹਦੇ ਨੂੰ ਤਾਂ ਹੋਰ ਆਮਦਨ ਵਧੂਗੀ, ਠੀਕ ਹੈ। ਜਿਵੇਂ ਹੁਣ ਕੰਪਨੀਆਂ ਵਾਲੇ ਆਉਂਦੇ ਨੇ, ਆਪਾਂ ਤਾਂ ਕਹਿੰਦੇ ਵੀ ਪ੍ਰਮੋਸ਼ਨ ਹਰੇਕ ਦੀ ਕਰ ਦੋ, ਕੋਈ ਚੱਕਰ ਹੀ ਨਹੀਂ ਹੈਗਾ ਹਨਾ, ਕਿਉਂਕਿ ਵੀ ਆਪਣਾ ਵੀ ਕੰਮ ਚੱਲੇ, ਅਗਲੇ ਦਾ ਵੀ ਚੱਲੇ, ਕਿਉਂਕਿ ਆਪਾਂ ਮੀਡੀਆ ਦੇ ਜ਼ਰੀਏ ਲੋਕਾਂ ਤੱਕ ਗੱਲ ਪਹੁੰਚਾਉਣੀ ਆ, ਚੀਜ਼ ਅਗਲੇ ਨੇ ਲੈਣੀ ਆ, ਐਡਾ ਕੰਮ ਵਾਲਾ ਕੋਈ ਵੀ ਨਹੀਂ ਹੈਗਾ ਅੱਜ ਦੇ ਯੁੱਗ ਦੇ ਵਿੱਚ ਵੀ ਅੱਖਾਂ ਤੇ ਪੱਟੀ ਵੀ ਬੰਨੀ ਹੋਈ ਹੈ ਹਨਾ, ਅਗਲਾ ਵਰਤ ਕੇ ਵੀ ਦੇਖੂਗਾ ਤੇ ਪੈਸਾ ਲਾਉਣ ਲੱਗਿਆ ਵੀ ਸੋਚੂਗਾ, ਉਹ ਅਗਲੇ ਦੀ ਸੋਚ ਹੈ।
ਉਹੀ ਗੱਲ ਆਣਾ ਭੈਣੇ ਹਨਾ ਵੀ ਜਿਵੇਂ
ਪ੍ਰਮੋਸ਼ਨ ਕਰ ਦੋ, ਕੋਈ ਦਿੱਕਤ ਨਹੀਂ ਹੈਗੀ ਹਨਾ ਇਹ ਚੀਜ਼ ਦੀ, ਮਾੜੀ ਚੀਜ਼ ਦੀ ਪ੍ਰਮੋਸ਼ਨ ਨਾ ਕਰੋ, ਠੀਕ ਹੈ। ਵੀ ਜੇ ਕੋਈ ਵਧੀਆ ਪ੍ਰੋਡਕਟ ਆਪਾਂ ਨੂੰ ਲੱਗਦਾਗਾ, ਕੋਈ ਚੀਜ਼ ਵੀ ਹੈ, ਚਾਹੇ ਜਿਵੇਂ ਹੁਣ ਬੁਟੀਕ ਵਾਲੀਆਂ ਭੈਣਾਂ ਫੋਨ ਕਰਦੀਆਂ ਨੇ, ਕੋਈ ਹੋਰ ਕਿਸੇ ਦਾ ਕਾਰੋਬਾਰ ਆ, ਕੋਈ ਜੋੜੀਆਂ ਦਾ, ਕਿਸੇ ਦੇ ਵੀ ਵੀਰੇ, ਉਹ ਇੱਕ ਬੰਦੇ ਨੂੰ ਕੋਈ ਚਾਰ ਬੰਦੇ ਜਾਣਦੇ ਆ, ਉਹਦੀ ਗੱਲ ਵੀ ਲੱਖਾਂ ਤੱਕ ਪਹੁੰਚ ਜਾਂਦੀ ਹੈ, ਕਿਸੇ ਦਾ ਫਾਇਦਾ ਹੋ ਜੇ ਹਨਾ ਆਪਣੀ ਵੀਡੀਓ ਪਾਉਣ ਨਾਲ। ਸਟੋਰੀਆਂ ਮੈਂ ਹਰੇਕ ਦੀਆਂ ਪਾ ਦਿੰਦੀ ਆਪਾਂ ਨੂੰ, ਕੋਈ ਫੇਰ ਕੀ ਹੁੰਦਾ ਹੈ, ਕਿਸੇ ਦਾ ਭਲਾ ਹੋ ਜੇ ਹਨਾ।
ਉਹ ਇਦਾਂ ਭੈਣੇ ਹਨਾ, ਜਿਵੇਂ ਉਹ ਚਗਾਠਾਂ ਵਾਲਾ ਮੁੰਡਾ ਬਰਨਾਲੇ ਆਉਂਦਾ, ਜਿਹਦੀ ਆਪਣੇ ਕੋਲੇ ਆ ਕੇ ਕਹਿੰਦਾ ਵੀ, ਕਹਿੰਦਾ ਭੈਣੇ ਵੀ ਤੁਹਾਡੇ ਕਰਕੇ ਸਾਡਾ ਮੇਰਾ ਕੰਮ
ਹਾਂ, ਉਹ ਵਿਚਾਰਾ ਕਹਿੰਦਾ ਨਾ ਵੀ ਭੈਣੇ ਤੁਸੀਂ ਵੀ ਚਲੋ ਮੇਰੀਆਂ ਵੀਡੀਓ ਪਾਈਆਂ, ਮੇਰਾ ਕੰਮ ਉਦੋਂ ਦਾ ਵੀ ਤੁਸੀਂ ਕਿਸਮਤ ਵਾਲੇ ਸੀ। ਚਲੋ ਆਪਾਂ ਕਹਿੰਦੇ ਵੀਰੇ ਅਸੀਂ ਤਾਂ ਕੌਣ ਆ, ਦੇਣਾ ਤੈਨੂੰ ਪ੍ਰਮਾਤਮਾ ਨੇ, ਮਿਹਨਤ ਤੇਰੀ ਆ।
ਮਿਹਨਤ ਤੇਰੀ।
ਠੀਕ ਹੈ, ਚਲੋ ਸਾਡੀ ਵਜ੍ਹਾ ਨਾਲ ਤੇਰਾ ਕੰਮ ਚੱਲਿਆ ਤਾਂ ਸਾਨੂੰ ਖੁਸ਼ੀ ਬਹੁਤ ਹੈ।
ਖੁਸ਼ੀ ਬਹੁਤ ਆ ਗਈ।
ਹੈ ਵੀ ਸਾਡੀ ਵੀਡੀਓ ਪਾਉਣ ਨਾਲ ਫਿਰ ਕੀ ਹੋ ਗਿਆ, ਤੇਰਾ ਭਲਾ ਹੋ ਗਿਆ। ਤੇਰੀਆਂ ਆਂਦਰਾਂ ਸੀਸ ਦੇਣਗੀਆਂ, ਤੇਰੀ ਮਾਂ ਦੀਆਂ ਆਂਦਰਾਂ ਸਾਨੂੰ ਸੀਸ ਦੇਣਗੀਆਂ। ਉਹ ਸੀਸਾਂ ਹੀ ਸਾਡੇ ਲਈ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ।
ਤੇਰੀਆਂ ਸੀਸਾਂ ਹੀ ਸਾਨੂੰ ਪਤਾ ਨਹੀਂ ਕਿੱਥੇ ਕੁ ਤੱਕ ਪਹੁੰਚਾ ਦੇਣਗੀਆਂ।
ਸਹੀ ਗੱਲ ਆ।
ਠੀਕ ਹੈ, ਬਾਕੀ ਗੱਲ ਉਹ ਰਹੀ ਭਾਈ, ਉਹ ਮੈਨੂੰ ਭੈਣ ਕਹਿੰਦੀ ਵੀ ਐਂ ਕਰਕੇ ਆ ਦਿੱਕਤ ਆ, ਵੀ ਮੈਂ ਕੋਈ ਡਾਕਟਰ ਨਹੀਂ ਛੱਡਿਆ ਸੀ, ਇੰਨੇ ਰੁਪਈਆਂ ਦੀ ਦਵਾਈ ਦਵਾਤੀ। ਕਮਲ, ਮੈਂ ਇਹਨੂੰ ਕਿਹਾ ਵੀ ਹੋ ਸਕਦਾ ਭੈਣੇ ਇਹਦੇ ਕੋਈ ਮਿਹਦੇ 'ਚ ਵੀ ਗਰਮੈਸ਼ ਨਾ ਹੋਵੇ, ਵੀ ਜਿਹੜੀ ਤੁਹਾਡੀ ਮੰਨ ਲਓ ਵੀ ਗਾਂ ਰਹਿੰਦੀ ਨਹੀਂ, ਕੋਈ ਪਾਊਡਰ ਵੀ ਨਾ ਪਾ ਤੂੰ, ਤੂੰ ਲੇਟੀ ਤੇ ਸ਼ੱਕਰ ਰਾਤ ਨੂੰ ਭਿਉਂ ਕੇ ਪਾ ਦਿਆ ਕਰ। ਮੈਨੂੰ ਉਹਦਾ ਪਰਸੋਂ ਫੋਨ ਆਇਆ, ਕਹਿੰਦੇ ਭੈਣੇ ਮੇਰੀ ਗਾਂ ਹੀ ਰਹਿ ਵੀ ਗਈ ਤੇ ਮੇਰੀ ਗਾਂ ਦੁੱਧ ਵੀ ਵੱਧ ਗਈ। ਉਹ ਕਹਿੰਦੀ ਮੈਨੂੰ ਬਾਹਲੀ ਖੁਸ਼ੀ ਆ ਭੈਣੇ। ਵੀ ਇਹ ਚੀਜ਼ ਹੁੰਦੀ ਹੈ ਕਮਲ, ਵੀ ਚਲੋ ਕਹਿੰਦੇ ਹੁੰਦੇ ਨੇ ਕਿਸੇ ਦੀ ਸਵਾਹ ਦੀ ਚੁਟਕੀ ਨਾਲ ਵੀ ਆਰਾਮ ਆ ਜਾਂਦਾ ਹੈ।
ਆਰਾਮ ਆ ਜਾਂਦਾ।
ਵੀ ਜੇ ਕਹਿੰਦੇ ਵੀ ਧੰਨੇ ਭਗਤ ਨੇ ਨਾ ਪੱਥਰ ਚੋਂ ਰੱਬ ਪਾ ਲਿਆ ਸੀ, ਯਕੀਨ ਵੀ ਬਹੁਤ ਵੱਡੀ ਚੀਜ਼ ਹੈ।
ਸਹੀ ਗੱਲ।
ਜੇ ਹੁਣ ਮੈਨੂੰ ਪੁੱਛ ਕੇ 15 ਹੋਰ ਨੂੰ ਪੁੱਛ ਲਿਆ ਤੇ ਠੀਕ ਆ, ਆਪਾਂ ਇਹ ਨਹੀਂ ਕਹਿੰਦੇ ਮੈਂ ਕੋਈ ਡਾਕਟਰ ਆ, ਜਿੰਨੀ ਕੁ ਨੌਲੇਜ ਮੈਨੂੰ ਆ ਮੈਂ ਤਾਂ ਉਹੀ ਦੱਸਦੀ ਹੁੰਦੀ ਆ। ਆਪਾਂ ਬਾਹਲੀ ਨੌਲੇਜ ਦਿੰਦੇ ਹੀ ਨਹੀਂ ਹੈਗੇ, ਜਿੰਨੀ ਕੁ ਜਾਣਕਾਰੀ ਹੁੰਦੀ ਆ ਆਪਾਂ ਸਹੀ ਢੰਗ ਨਾਲ ਪਿਆਰ ਨਾਲ ਉਹੀ ਗੱਲ ਦੱਸਦੇ ਹੁੰਦੇ ਆ।
ਗੱਲ ਦੱਸਦੇ ਆ।
ਵੀ ਉਹਦਾ ਫਾਇਦਾ ਕੀ ਹੈ, ਐਵੇਂ ਫੋਕੀਆਂ ਜਿਹੀਆਂ ਫੜਾਂ ਮਾਰੀ ਜਾਣੀਆਂ ਹਨਾ। ਨੌਲੇਜ ਮੈਨੂੰ ਹੋਵੇ ਨਾ, ਕੱਲ ਨੂੰ ਕੋਈ ਬੰਦਾ ਅੜ ਜੇ ਮੇਰੇ ਨਾਲ ਆ ਕੇ ਇੱਥੇ ਗਰਾਰੀ ਵੀ ਹਾਂ ਭਾਈ ਐ ਨਹੀਂ ਆ ਕਰਕੇ ਦਿਖਾ ਤੂੰ, ਵੀ ਫਾਇਦਾ ਕੀ ਹੈ? ਉਨੀ ਕੁ ਗੱਲ ਕਰੋ ਜਿੰਨੀ ਕੁ ਚ ਦਮ ਹੋਵੇ।
ਤੇ ਇੱਕ ਭੈਣੇ ਹਨਾ ਵੀ ਕਈ ਵੀਰ ਭੈਣ ਭਰਾ ਪੁੱਛਦੇ ਆ ਨਾ, ਮੈਨੂੰ ਫੋਨ ਵੀ ਆਇਆ ਵੀ ਮੱਝਾਂ 'ਚ ਬੈਨੀਫਿਟ ਜ਼ਿਆਦਾ ਰਹਿੰਦਾ ਕਿ ਵੀ ਗਾਈਆਂ 'ਚ ਆਪਾਂ ਨੂੰ ਵੀ?
ਦੇਖੋ ਵੀਰੇ, ਅਸੀਂ ਗਾਈਆਂ ਹਜੇ ਰੱਖੀਆਂ ਨਹੀਂ, ਸਾਡੇ ਕੋਲ ਗਾਈ ਇੱਕੋ ਹੀ ਹੈ। ਆਪਾਂ ਉਹ ਚੀਜ਼ ਉਦੋਂ ਦੱਸ ਸਕਦੇ ਆ ਜਦੋਂ ਆਪਣੇ ਕੋਲ ਗਾਈਆਂ ਹੋਣਗੀਆਂ।
ਹਾਂ, ਉਹ ਵੀ ਕਹਿੰਦਾ ਸੀ ਨਾ ਵੀ ਮੇਰੀਆਂ ਗਾਈਆਂ ਰਹਿੰਦੀਆਂ ਵੀ ਹੈ ਨਹੀਂ ਮੇਰੇ ਕੋਲ ਤਿੰਨ ਚਾਰ।
ਸਾਨੂੰ ਵੀਰੇ ਇਹ ਚੀਜ਼ ਦਾ ਵੀ ਇੰਨਾ ਹੈ ਨਹੀਂ, ਜਦੋਂ ਆਪਾਂ ਨੂੰ ਪਤਾ ਹੀ ਨਹੀਂ, ਜਿਹੜੀ ਚੀਜ਼ ਬਾਰੇ ਪਤਾ ਹੀ ਨਹੀਂ, ਆਪਾਂ ਤੁਹਾਨੂੰ ਗਲਤ ਨੌਲੇਜ ਦੇ ਦਈਏ ਵਿੱਚ। ਹੁਣ ਤੁਹਾਨੂੰ ਪਤਾ ਹੀ ਆ ਸੋਸ਼ਲ ਮੀਡੀਆ ਕਿਹੋ ਜਿਹਾ, ਮੰਨ ਲਓ ਆਪਾਂ ਕੀ ਕਹਿ ਸਕਦੇ ਹਾਂ ਹੁਣ ਇਹ ਚੀਜ਼ ਦਾ ਹਨਾ, ਜਿਹਨੇ ਮੁੱਦਾ ਚੱਕਣਾ ਹੁੰਦਾ ਮਾੜੀ ਜਿਹੀ ਗੱਲ ਤੋਂ ਵੀ ਚੱਕ ਲੂਗਾ, ਸਾਨੂੰ ਥੱਲੇ ਸਿੱਟਣ ਦਾ ਮਾਰਾ ਅਗਲਾ ਹਨਾ। ਅਸੀਂ ਵੀਰੇ ਆਪਦੀ ਦਸਾਂ ਨਹੁੰਆਂ ਦੀ ਮਿਹਨਤ ਕਰਦੇ ਹਾਂ, ਕਿਰਤ ਕਰਦੇ ਹਾਂ, ਛੋਟੇ ਪਰਿਵਾਰਾਂ ਚੋਂ ਆ, ਕੋਈ ਬਾਹਲੀ ਵੱਡੀ ਗੱਲਬਾਤ ਨਹੀਂ ਹੈਗੀ ਕੋਈ ਹਨਾ ਐਡੀ ਵੀ ਆਹ ਪਸ਼ੂਆਂ ਤੋਂ ਹੀ ਸਾਰਾ ਕੁਝ ਹੈ। ਜਿੰਨਾ ਕੁਝ ਵੀ ਬਣਾਇਆ ਜਾਂ ਬਣਾ ਰਹੇ ਆ ਇਹਨਾਂ ਰਾਣੀਆਂ ਸਿਰ ਤੇ ਹੀ ਹੈ। ਮੈਂ ਹਰੇਕ ਵੀਡੀਓ ਤੁਹਾਨੂੰ ਕਹਿੰਦੀ ਆ ਵੀ ਇਹ ਮੇਰੇ ਘਰ ਦਾ ਤਾਜ ਨੇ, ਮੇਰੇ ਸਿਰ ਦਾ ਤਾਜ ਇਹੀ ਨੇ, ਠੀਕ ਹੈ, ਵੀ ਇਹਨਾਂ ਸਿਰ ਤੋਂ ਹੀ ਮੇਰਾ ਸਾਰਾ ਕਾਰੋਬਾਰ, ਜਿਵੇਂ ਇਹ ਖੱਬੀਆਂ ਸੱਜੀਆਂ ਬਾਹਾਂ ਹੁੰਦੀਆਂ ਨੇ ਆਪਣਾ ਉਹੀ ਕੰਮ ਹੈ।
ਉਹੀ ਕੰਮ।
ਠੀਕ ਹੈ, ਵੀ ਘਾਟਾ ਜਮੇ ਹੀ ਨਹੀਂ ਹੈਗਾ ਇਹਨਾਂ 'ਚ, ਘਾਟਾ ਦੇ ਕੇ ਕਦੇ ਵੀ ਜਾ ਨਹੀਂ ਸਕਦੇ ਆ ਬੱਕਰੀਆਂ ਤੇ ਇਹ। ਜਿਵੇਂ ਅੱਜ ਵੀਡੀਓ ਦੇਖੀ ਸੀ, ਕਹਿੰਦੇ ਕਿੰਨੇ ਲੱਖ ਮੈਂਸ ਘਟ ਗਈ, ਮੈਂਸ ਰੱਖ ਕੇ ਰਾਜੀ ਨਹੀਂ ਕੋਈ।
ਰਾਜੀ ਨਹੀਂ ਕੋਈ।
ਹੁਣ ਪਰਸੋਂ ਚੌਥੇ ਇੱਕ ਵੀਡੀਓ ਆਈ ਸੀ, ਇਹ ਕੋਈ ਵੱਡਾ ਸ਼ਹਿਰ ਆ, ਉਹਦੇ ਵਿੱਚ ਨਾ ਮਿਲਾਵਟ ਵਾਲਾ ਦੁੱਧ ਫੜਿਆ ਗਿਆ ਪਲਾਸਟਿਕ ਵਾਂਗ, ਪਲਾਸਟਿਕ ਵੀ ਇਹ ਲੋਕ ਨਾ ਪਲਾਸਟਿਕ ਖਾ ਰਹੇ ਨੇ।
ਖਾ ਰਹੇ ਨੇ।
ਜਿਵੇਂ ਹੁਣ ਅੱਜ ਉਹ ਕੱਲ ਆਪਣੇ ਕੋਲ ਕਬੀਰ ਕੇ ਆਇਆ ਸੀ, ਉਹ ਕਹਿੰਦਾ ਭੈਣੇ ਸਾਨੂੰ ਵੀ, ਅਸੀਂ ਕਿਹਾ ਵੀਰੇ ਜੇ ਸਾਨੂੰ ਸ਼ਹਿਰ 'ਚ ਰੇਟ ਵਧੀਆ ਮਿਲੂਗਾ ਅਸੀਂ ਆਪ ਖੁਦ ਜਾ ਕੇ ਦੁੱਧ ਪਾ ਆਵਾਂਗੇ, ਵੀ ਮੈਂ ਆਪ ਜਾਊਂਗੀ, ਕਮਲ ਵਗ ਜੂਗਾ ਨਾਲ, ਕੋਈ ਛੋਟੀ ਮੋਟੀ ਠੀਕ ਰੇਟ ਦੀ ਗੱਡੀ ਲੈ ਲਾਂਗੇ ਵੀ, ਕਿਉਂਕਿ ਹੁਣ ਆਇਆ ਵੀਰੇ ਧੁੰਦਾਂ ਆਉਣਗੀਆਂ ਵੀ ਉੱਥੇ ਫਿਰ ਮੋਟਰਸਾਈਕਲ ਤੇ ਤਾਂ ਜਾਇਆ ਵੀ ਨਹੀਂ ਜਾਂਦਾ ਹੈਗਾ। ਚਲੋ ਜਿਨ੍ਹਾਂ ਦੇ ਜਾਂਦੇ ਉਹ ਮਜਬੂਰੀਆਂ ਨੇ ਵਿਚਾਰਿਆਂ ਦੀਆਂ, ਪਰ ਗੱਡੀ ਵਰਗੀ ਮੌਜ ਨਹੀਂ ਵੀ ਕੋਈ ਛੋਟੀ ਮੋਟੀ ਲੈ ਲੂ ਬੰਦਾ, ਠੀਕ ਆ, ਵੀ ਉਹਦੇ ਕਰਕੇ ਵੀ ਉਹਦੇ ਵਿੱਚ ਆ ਬੰਦਾ ਆਪਾਂ ਆਪਦਾ ਕਾਰੋਬਾਰ ਅੱਗੇ ਵੀ ਵਧਾ ਸਕਦੇ ਹਾਂ ਤੇ ਆਪਦੀ ਚੀਜ਼। ਜਿਵੇਂ ਤੁਹਾਨੂੰ ਆਪਾਂ ਦੱਸਿਆਗਾ ਵੀ ਬਾਹਲਾ ਜਿਵੇਂ ਕੋਈ ਸੱਜਰ ਪਸ਼ੂ ਆ, ਮੈਂਸ ਨੂੰ ਮੈਨੂੰ ਨਹੀਂ ਲੱਗਦਾ ਵੀ ਸਾਡੀ ਮੈਂਸ ਨੂੰ ਕੋਈ ਹੜਬ ਮੈਂਸ ਹੋਊਗੀ। ਪਰ ਉਹ ਮੂਹਰੀਆਂ ਜਿਵੇਂ ਮੂਹਰਾ ਜਿਹਾ ਬਣਾ ਲੈਂਦੇ ਆ ਮੈਂ ਸਿਉਂ ਕੇ ਆਪਾਂ, ਉਹਦੇ ਨਾਲੋਂ ਚੰਗਾ ਤਰੀਕਾ ਇਹ ਹੈਗਾ ਵੀ ਜਿਵੇਂ ਇੱਕ ਤਾਂ ਪਸ਼ੂ ਦਾ ਇਹ ਧਿਆਨ ਰੱਖਿਆ ਕਰੋ, ਜਿਵੇਂ ਪਿਸ਼ਾਬ ਕਰਦਾ ਡੱਬੇ 'ਚ ਪਾ ਕੇ ਰੱਖ ਲਓ। ਬਾਕੀ ਜਿਵੇਂ ਪਸ਼ੂ ਜਦੋਂ ਆਪਾਂ ਕਟਰੂ ਮੂਹਰੇ ਕਰਤਾ, ਉਹ ਤੇ ਵੀ ਧਾਰਾਂ ਹੱਥ ਦੇ ਚੂਲੀ ਤੇ ਪਾ ਕੇ ਪਿੰਡੇ ਤੇ ਲਾ ਦਿਓ ਕਟਰੂ ਦੇ, ਕਿਉਂਕਿ ਪਸ਼ੂ ਨੂੰ ਸਮੈਲ ਆਪਦੀ ਆਊਗੀ। ਨਮਾ ਲਓ ਪਹਿਲਾਂ ਉਹਨੂੰ ਚੰਗੀ ਤਰ੍ਹਾਂ, ਉਹ ਸਮੈਲ ਪਹਿਲਾਂ ਵਾਲੀ ਨਾ ਹੋਵੇ, ਉਹਦੇ ਉੱਤੋਂ ਜਮਾ ਸਮੈਲ ਖਤਮ ਕਰ ਦਿਓ, ਕਿਉਂਕਿ ਹਰ ਇੱਕ ਮੱਝ ਆਪਦੇ ਕਟਰੂ ਨੂੰ ਚੱਟਦੀ ਹੈ। ਤੇ ਉਸ ਹਿਸਾਬ ਨਾਲ ਨਾ ਤੁਸੀਂ ਕਟਰੂ ਦੇ ਉੱਤੇ ਦੁੱਧ ਲਾ ਦਿਓ ਤੇ ਇੱਕ ਉਹਨੂੰ ਨਮਾ ਦਿਓ ਚੰਗੀ ਤਰ੍ਹਾਂ। ਬਸ ਫੇਰ ਕਟਰੂ ਮੱਝ ਲੈ ਲੈਂਦੇ ਨੇ ਆਪਦੀ ਕੱਟੀ ਲੈ ਲਈ। ਮੈਨੂੰ ਡਰ ਸੀਗਾ ਵੀ ਸੂਆ ਖਰਾਬ ਹੋਊਗਾ ਸਾਰਾ। ਇੱਕ ਜਿਹੜਾ ਤੁਹਾਨੂੰ ਹੁਣ ਦੇਸੀ ਤਰੀਕਾ ਦੱਸਿਆਗਾ ਵੀ ਸ਼ੱਕਰ ਵਾਲਾ, ਰਾਤ ਨੂੰ ਸ਼ੱਕਰ ਭਿਓਇਆ ਕਰੋ, ਵੀ ਪਸ਼ੂ ਕਦੇ ਵੀ ਦੁੱਧ ਨਹੀਂ ਟੁੱਟਦਾਗਾ। ਹੁਣ ਤੁਸੀਂ ਆਪ ਹੀ ਦੇਖ ਲਓ ਵੀ ਟੈਂਪਰੇਚਰ ਆਪਣਾ ਕਿੰਨਾ ਵੱਧ ਹੈਗਾ ਤੇ ਪਸ਼ੂ ਸਾਡੀ ਮੱਝ ਕੋਈ ਦੁੱਧ ਨਹੀਂ ਟੁੱਟੀ ਹੈਗੀ, ਵੀ ਵਧੀਆ ਦੁੱਧ ਦੇਈ ਜਾਂਦੀਆਂ ਨੇ। ਤੇ ਇੱਕ ਚੀਜ਼ ਮੈਂ ਹੋਰ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਭੈਣਾਂ ਅੱਗੇ ਆਓ ਇਹ ਕਾਰੋਬਾਰ ਦੇ ਵਿੱਚ, ਆਪਣੇ ਪ੍ਰੋਡਕਟ ਬਣਾ ਕੇ ਸੇਲ ਕਰੋ ਬਾਈ। ਆਪਾਂ ਨੂੰ ਬਿਲਕੁਲ ਕੋਈ ਰੇਟ ਨਹੀਂ ਮਿਲ ਰਿਹਾ ਹੈਗਾ ਦੁੱਧ ਦਾ ਬਿਲਕੁਲ ਵੀ। ਕਹਿ ਦੇਣਗੇ ਫੈਟ, ਫੈਟ ਜਿਹੜੀ ਫਿਰ ਤੁਸੀਂ ਅੱਗੇ ਪਾ ਕੇ ਆਉਂਦੇ ਨੇ, ਫਿਰ ਫੈਟ ਕਿੱਥੋਂ ਆਉਂਦੀ ਹੈ?
ਸਹੀ ਗੱਲ ਆ।
ਹੁਣ ਆਪਾਂ ਅਣਕ ਵਾਲਾ ਦੁੱਧ ਪਾਉਣੇ ਆ, ਉਹ ਕਿਹੜਾ ਫੈਟ ਤੇ ਜਾ ਲੈਂਦੇ ਨੇ ਘਰਾਂ 'ਚ, ਆਪਾਂ ਤੋਂ ਫੈਟ ਲਾਉਂਦੇ ਨੇ ਉੱਥੇ ਉਹ ਵੀ ਚਲ ਫੈਟ ਲਾਓ ਭਾਈ।
ਹਾਂ ਵੀ
ਠੀਕ ਆ, ਆਪਾਂ ਤੋਂ ਅਣਕ ਵਾਲੇ ਦੁੱਧ ਲਿਆ 80-80 ਰੁਪਏ ਦੁੱਧ ਪਾਉਂਦੇ ਨੇ। ਅਸੀਂ ਤਾਂ ਇਹ ਕਹਿੰਦੇ ਆ ਵੀ ਸਾਰੇ ਮਿਹਨਤ ਕਰੋ, ਅਸੀਂ ਵੀ ਮਿਹਨਤ ਕਰਾਂਗੇ ਬਾਈ। ਕਿਉਂ ਆਪਾਂ ਆਪਦੀ ਚੀਜ਼ ਭੋਦੇ ਭਾਅ ਸਿੱਟਣੀ ਹੈ? ਕਾਹ ਤੋਂ ਹੁਣ ਹੌਲੀ ਹੌਲੀ ਨੌਲੇਜ ਆਈ ਜਾਂਦੀ ਹੈ ਹਰ ਇੱਕ ਚੀਜ਼ ਦੀ। ਆਪਾਂ ਦੁੱਧ ਵੀ ਆਪ ਪਾ ਕੇ ਆਇਆ ਕਰਾਂਗੇ, ਚੰਗੇ ਘਰ ਮਿਲ ਜਾਣ ਵੀ ਪੈਸੇ ਕੰਨੀਓਂ ਹੈਰਾਨ ਨਾ ਕਰਨ ਆਪਾਂ ਨੂੰ, ਤੇ ਆਪਾਂ ਆਪਦੇ ਘਰੇ ਜਾ ਕੇ ਦੁੱਧ ਪਾ ਕੇ ਆਵਾਂਗੇ, ਆਪਾਂ ਨੂੰ ਕੋਈ ਦਿੱਕਤ ਹੀ ਹੈ ਨਹੀਂਗੀ, ਹਨਾ? ਵੀ ਆਪਦੀਆਂ ਚੀਜ਼ਾਂ ਆਪ ਭਾਈ ਸੇਲ ਕਰੋ। ਜਦੋਂ ਆਪਾਂ ਦਿਨ ਰਾਤ ਮਰਦੇ ਆ, ਠੀਕ ਆ, ਫਿਰ ਆਪਾਂ ਕਿਉਂ ਪਾਣੀ ਵਾਂਗੂ ਸਿੱਟੀਏ? 30 ਰੁਪਏ ਦੀ ਪਾਣੀ ਦੀ ਬੋਤਲ ਆ, 50-55 ਕਹਿੰਦੇ ਤੁਹਾਡਾ ਦੁੱਧ ਲੱਗੂਗਾ, ਫਿਰ ਦੁੱਖ ਲੱਗਦਾ ਉਹ ਚੀਜ਼ ਦਾ, ਕਾਹ ਤੋਂ ਆਪਾਂ ਕਾਹ ਤੋਂ ਮਰੀਏ?
ਸਹੀ ਗੱਲ।
ਹੁਣ ਇੰਨੇ ਇੰਨੇ ਦਾਣੇ ਮਹਿੰਗੇ ਨੇ, 2500 ਨੂੰ ਕੁਇੰਟਲ ਕਣਕ ਹੋਈ ਪਈ ਆ, ਉਹ ਵੀ ਪਾਉਣੇ ਆ, ਫੀਡ ਵੀ ਲਿਆ ਕੇ ਪਾਉਣੇ ਆ। ਬਾਕੀ ਜੇ ਕੋਈ ਪਸ਼ੂ ਬਿਮਾਰ ਹੁੰਦਾ ਭਾਈ, ਦਵਾਈਆਂ ਵੀ ਆਉਂਦੀਆਂ ਨੇ, ਠੀਕ ਹੈ, ਜਿਹੜੀ ਆਪਣੀ ਆਪ ਦੀ ਮਿਹਨਤ ਆ, ਫਿਰ ਲਾਈਟ ਵੀ ਮੱਚਦੀ ਆ, ਪਾਣੀ ਦਾ ਖਰਚਾ, ਕਿੰਨੇ ਖਰਚੇ ਨੇਗੇ, ਠੀਕ ਆ, ਉਹ ਤਾਂ ਆਪਾਂ ਗਿਣਦੇ ਹੀ ਨਹੀਂ ਹੈਗੇ, ਬਿਲਕੁਲ ਵੀ ਨਹੀਂ ਗਿਣਦੇ। ਪਰ ਰੇਟ ਆਪਾਂ ਤੋਂ ਫੇਰ ਉਹੀ ਪਾਣੀ ਵਾਲੀ ਰੱਖ ਰਹੇ ਨੇ ਇਹ।
ਪਾਣੀ ਵਾਲੇ ਰੱਖ।
ਠੀਕ ਆ, ਵੀ ਪਿੰਡਾਂ 'ਚ ਹੁਣ ਜਿਹੜਾ ਆਪਣੇ ਦੁੱਧ ਜਾਂਦਾਗਾ, ਹੁਣ ਇੱਕ ਵੀਰ ਆਇਆ ਸੀ ਆਪਣੇ ਬਰਨਾਲੇ ਤੋਂ, ਉਹ ਚਲੋ ਲੱਸੀ ਤੇ ਮੱਖਣੀ ਲੈ ਕੇ ਗਏ ਸੀ। ਜਦੋਂ ਭੈਣੀ ਕਹਤਾ ਆਪਾਂ ਉਹਨਾਂ ਨੂੰ ਮੱਖਣੀ ਤੇ ਉਹ ਦਿੱਤਾ, ਉਹ ਕਹਿੰਦੇ ਭੈਣੇ ਤੁਹਾਡੇ ਲਈ ਤੇ ਮਾੜੀ ਜੀ ਗੱਲ ਆ, ਸਾਡੇ ਲਈ ਇਹ ਬਹੁਤ ਵੱਡੀ ਗੱਲ ਆ।
ਬਹੁਤ ਵੱਡੀ ਗੱਲ ਆ।
ਮੈਂ ਇਹੀ ਕਿਹਾ ਸੀ ਵੀਰੇ ਤੁਸੀਂ ਉਪਰਾਲੇ ਆਪ ਕਰੋ, ਪਿੰਡਾਂ 'ਚੋਂ ਦੁੱਧ ਤੁਸੀਂ ਲੈ ਕੇ ਜਾਓ, ਤੁਸੀਂ ਇੱਕ ਬੰਦਾ ਰੱਖ ਲਓ, 10 ਘਰ ਇੱਕ ਬੰਦਾ ਰੱਖ ਲਓ, ਠੀਕ ਆ। ਜੇ ਤੁਸੀਂ 6000 5000 ਤੇ ਵੀ ਇਕੱਲਾ ਦੁੱਧ ਤੇ ਰੱਖੋਗੇ, ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਆਉਂਦਾ ਨਹੀਂ, ਤੁਸੀਂ ਪਿਓਰ ਚੀਜ਼ਾਂ ਤਾਂ ਖਾਓਗੇ।
ਖਾਓਗੇ।
ਦੁੱਧ ਤੋਂ ਤੁਹਾਨੂੰ ਘਿਓ ਵੀ ਮੁੱਲ ਲੈਣ ਦੀ ਲੋੜ ਨਹੀਂ, ਦੁੱਧ ਤੋਂ ਕਰੀਮ ਆਊਗੀ। ਠੀਕ ਹੈ, ਤੇ ਵੀਰੇ ਵੀ ਧੰਨਵਾਦ ਤੁਹਾਡਾ ਸਾਰਿਆਂ ਦਾ, ਤੇ ਇਹੀ ਉਮੀਦ ਨਾਲ ਵੀਡੀਓ ਖਤਮ ਕਰਦੇ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਜੇ ਵੀਡੀਓ ਸਾਡੀ ਵਧੀਆ ਲੱਗਦੀ ਹੈ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਤੁਹਾਡੇ ਸੁਝਾਅ ਨੇ ਉਹ ਵੀ ਸਾਨੂੰ ਦਿਆ ਕਰੋ।
ਦਿਆ ਕਰੋ।
ਵੀ ਜ਼ਰੂਰ ਦੱਸਿਆ ਕਰੋ, ਅਸੀਂ ਉਹ ਵੀ ਉਪਰਾਲੇ ਮੰਨ ਲਓ ਕਰਾਂਗੇ। ਜਿਵੇਂ ਤੁਸੀਂ ਦੇਸੀ ਗਾਈਆਂ ਵਾਸਤੇ ਦੱਸਿਆ ਵੀਰੇ, ਉਰੇ ਆਪਣੇ ਕੋਲ ਜਗ੍ਹਾ ਘੱਟ ਹੈ, ਹੁਣ ਆਪਾਂ ਖੇਤ ਜਗ੍ਹਾ ਬਣਾ ਰਹੇ ਹਾਂ, ਉੱਥੇ ਦੇਸੀ ਗਾਈਆਂ ਵੀ ਰੱਖਾਂਗੇ ਆਪਾਂ। ਤੇ ਸਾਰੇ ਮੰਨ ਲਓ ਵੀ ਉਹ ਆਪਾਂ ਉਪਰਾਲਾ ਵੱਧ ਤੋਂ ਵੱਧ ਕਰਾਂਗੇ, ਜਿੰਨੇ ਕੁ ਪ੍ਰਮਾਤਮਾ ਆਪਾਂ ਨੂੰ ਕਰੂਗਾ ਉਨੇ ਕੁ ਜੋਗੇ ਆਪਾਂ ਜ਼ਰੂਰ ਕਰਾਂਗੇ।
ਠੀਕ ਹੈ।
ਧੰਨਵਾਦ ਵੀਰੇ ਸਾਰਿਆਂ ਦਾ।